ਸ਼੍ਰੀਮਤੀ ਅਰੁਣਾ ਚੌਧਰੀ ਜੀ, ਸ਼੍ਰੀ ਅਸ਼ੋਕ ਚੌਧਰੀ ਜੀ, ਜਿੰਦਰ ਸਿੰਘ ਜੀ ਰੰਧਾਵਾ ਜੀ, ਇੰਡੀਅਨ ਨੈਸ਼ਨਲ ਕਾਂਗਰਸ। ਧੰਨਵਾਦ।
ਜਿੰਨੇ ਵੀ ਸਾਡੇ ਪਿੱਛੇ ਲੱਗੇ ਨੇ ਸੇਵਾਦਾਰ, ਉਹਨਾਂ ਨੂੰ ਬੇਨਤੀ ਹੈ ਕਿ ਕੁਛ ਅਸ਼ੋਕ ਜੀ ਤੁਹਾਡੇ ਨਾਲ ਬਿਆਨ ਸਾਂਝੇ ਕਰਨਗੇ ਹੁਣ।
ਹਾਂਜੀ। ਹਾਂ।
ਸ਼੍ਰੀਮਤੀ ਅਰੁਣਾ ਚੌਧਰੀ ਜੀ, ਸ਼੍ਰੀ ਅਸ਼ੋਕ ਚੌਧਰੀ ਜੀ, ਜਿੰਦਰ ਸਿੰਘ ਜੀ ਰੰਧਾਵਾ ਜੀ, ਇੰਡੀਅਨ ਨੈਸ਼ਨਲ ਕਾਂਗਰਸ। ਧੰਨਵਾਦ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਸਾਡੀ ਕਾਂਗਰਸ ਹਾਈ ਕਮਾਨ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਦੇ ਐਮਐਲਏ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਸਾਬਕਾ ਉਪ ਮੁੱਖ ਮੰਤਰੀ, ਟਿਕਟ ਦੇ ਕੇ ਨਵਾਜਿਆ ਤੇ ਅਸੀਂ ਸਾਰੇ ਹੀ ਸਮੂਹ ਦੇ ਵਿੱਚ ਤੁਹਾਨੂੰ ਬੇਨਤੀ ਕਰ
ਵਾਰੀ ਐਮਐਲਏ ਬਣੀ ਆ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਕਾਂਗਰਸ ਪਾਰਟੀ ਹੀ ਐਸੀ ਪਾਰਟੀ ਹੈ ਜਿਹੜੀ ਹਰ ਇੱਕ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਗਰੀਬਾਂ ਦੇ ਨੂੰ ਸਾਹਮਣੇ ਰੱਖ ਕੇ ਆਪਣੀਆਂ ਪਾਲਿਸੀਆਂ ਜਾਂ ਕੋਈ ਵੀ ਏਜੰਡਾ ਜਿਹੜਾ ਬਣਾਉਂਦੀ ਹੈ। ਤੁਸੀਂ ਜੇ ਪਿੱਛੇ ਧਿਆਨ ਮਾਰੋ ਤੇ ਗੁਰਦਾਸਪੁਰ ਹਮੇਸ਼ਾ ਕਾਂਗਰਸ ਪਾਰਟੀ ਨੂੰ ਦਿੱਤਾ।
ਵਿਚਾਰ ਚਰਚਾ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਚਾਹੇ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਸੀਂ ਕਾਂਗਰਸੀ ਹਾਂ, ਕਾਂਗਰਸ ਦਾ ਪ੍ਰਚਾਰ ਕਰਨਾ ਹੈ, ਕਾਂਗਰਸ ਵਾਸਤੇ ਤੁਹਾਨੂੰ ਬੇਨਤੀ ਕਰਨੀ ਹੈ, ਕਾਂਗਰਸ ਕੈਂਡੀਡੇਟ ਵਾਸਤੇ। ਪਰ ਮੈਂ ਤਬਾਦਲਾ ਖਿਆਲਾਤ ਤੁਹਾਡੇ ਨਾਲ ਥੋੜੀ ਦੇਰ ਡਿਸਕਸ਼ਨ ਇਸ ਟੌਪਿਕ ਤੇ ਕਰਨੀ ਹੈ ਕਿ ਅਸੀਂ ਜੇ ਕਾਂਗਰਸ ਲਈ ਵੋਟ ਮੰਗਦੇ ਹਾਂ ਤੇ ਕਿਉਂ ਮੰਗਦੇ ਹਾਂ, ਜਦ ਕਿ ਕੈਂਡੀਡੇਟ ਹੋਰ ਵੀ ਖੜੇ ਆ। ਦੇਖੋ ਵੀਰੋ, ਬਹੁਤ ਸਪਸ਼ਟ ਗੱਲ ਹੈ ਕਿ ਗੁਰਦਾਸਪੁਰ ਇਲਾਕੇ ਨੇ ਪੱਚੀ ਸਾਲ ਆਪਣੇ ਬਰਬਾਦ ਕੀਤੇ ਆ, ਜਿੱਥੋਂ ਤੱਕ ਪਾਰਲੀਮੈਂਟ ਦਾ ਸਵਾਲ ਹੈ। ਜਿੱਥੇ ਤੁਸੀਂ ਵਿਧਾਨ ਸਭਾ ਦੇ ਵਾਸਤੇ ਜਦੋਂ ਫੈਸਲਾ ਲਿਆ, ਜਦ ਜਦ ਵੀ ਫੈਸਲਾ ਲਿਆ, ਆਪਣਾ ਐਮਐਲਏ ਤੁਸੀਂ ਠੀਕ ਚੁਣਿਆ, ਉਹਦਾ ਇਹ ਫਾਇਦਾ ਹੋ ਗਿਆ ਕਿ ਆਲ ਰਾਊਂਡ ਵਿਕਾਸ ਹੋਇਆ, ਡਿਵੈਲਪਮੈਂਟ ਹੋਈ। ਲੇਕਿਨ ਜਦੋਂ ਅਸੀਂ ਪਾਰਲੀਮੈਂਟ ਦਾ ਫੈਸਲਾ ਕਰਦੇ ਹਾਂ ਕਿ ਮੈਂਬਰ ਪਾਰਲੀਮੈਂਟ ਕਿਹਨੂੰ ਬਣਾ ਕੇ ਭੇਜਣਾ, ਤੇ ਪਿਛਲੇ ਪੰਜ ਵਾਰੀ ਅਸੀਂ ਟਪਲਾ ਖਾਧਾ, ਗਲਤੀ ਖਾਧੀ, ਧੋਖਾ ਖਾਇਆ। ਉਹ ਤੁਸੀਂ ਸੋਚੋ ਕਿ ਕਿਵੇਂ? ਦੇਖੋ ਵੀਰੋ, ਚਾਰ ਵਾਰੀ ਅਸੀਂ ਵਿਨੋਦ ਖੰਨੇ ਨੂੰ ਵੋਟਾਂ ਪਾਈਆਂ। ਚਾਰ ਵਾਰੀ ਦਾ ਮਤਲਬ ਹੈ ਵੀਹ ਸਾਲ। ਇੱਕ ਵਾਰੀ ਸਨੀ ਦਿਓਲ ਨੂੰ ਵੋਟਾਂ ਪਾਤੀਆਂ, ਪੰਜ ਸਾਲ ਉਹ ਲੈ ਗਿਆ। ਪੱਚੀ ਸਾਲ ਇਸ ਇਲਾਕੇ ਨੇ ਐਮਪੀ ਉਹ ਬੰਦਾ ਜਿਤਾਇਆ ਜਿਹਦਾ ਗੁਰਦਾਸਪੁਰ ਦੇ ਨਾਲ ਦੂਰ ਦਾ ਵਾਸਤਾ ਵੀ ਨਹੀਂ ਸੀ। ਆਵਾਜ਼ ਠੀਕ ਆ ਰਹੀ ਹੈ ਪਿੱਛੇ? ਸੁਣ ਰਹੀ ਆਵਾਜ਼? ਅਸੀਂ ਉਹ ਬੰਦੇ ਨੂੰ ਜਿਤਾ ਕੇ ਭੇਜਦੇ ਰਹੇ ਜਿਹਦਾ ਗੁਰਦਾਸਪੁਰ ਦੇ ਨਾਲ ਦੂਰ ਦੂਰ ਦਾ ਵਾਸਤਾ ਵੀ ਨਹੀਂ ਸੀ। ਨਾ ਇੱਥੋਂ ਦਾ ਜੰਮਪਲ, ਨਾ ਇੱਥੋਂ ਉਹਨਾਂ ਦਾ ਕੋਈ ਕਾਰੋਬਾਰ, ਨਾ ਇੱਥੇ ਉਹਨਾਂ ਦਾ ਕੋਈ ਪੈਲੀ ਬੰਨਾ। ਸੋ ਅਸੀਂ ਹਰ ਵਾਰੀ ਐਕਟਰ ਆ ਗਿਆ ਜੀ, ਐਕਟਰ ਆ ਗਿਆ ਜੀ, ਬਸ ਐਕਟਰ ਦੇ ਨਾਂ ਨੂੰ ਵੋਟਾਂ ਪਾਤੀਆਂ। ਠੀਕ ਗੱਲ ਹੈ ਕਿ ਐਕਟਿੰਗ ਬਹੁਤ ਅੱਛੀ ਕਰ ਸਕਦੇ ਨੇ, ਪਿਕਚਰ ਅੱਛੀ ਬਣਾ ਸਕਦੇ ਨੇ, ਲੋਕਾਂ ਦਾ ਐਂਟਰਟੇਨਮੈਂਟ ਚੰਗਾ ਕਰ ਸਕਦੇ ਨੇ, ਪਰ ਜਿਸ ਮਕਸਦ ਜਾਂ ਜਿਸ ਕਾਰੋਬਾਰ ਵਾਸਤੇ ਅਸੀਂ ਮੈਂਬਰ ਪਾਰਲੀਮੈਂਟ ਚੁਣਦੇ ਹਾਂ, ਉਸ ਕੰਮ ਦੇ ਵਿੱਚ ਉਹ ਬਿਲਕੁਲ ਜ਼ੀਰੋ ਸਨ। ਕਿਉਂ ਜ਼ੀਰੋ? ਕਿਉਂਕਿ ਬੰਬੇ ਦੇ ਰਹਿਣ ਵਾਲੇ, ਇਲੈਕਸ਼ਨ ਵਾਲੇ ਦਿਨ ਆਉਣਾ, ਇਹ ਸੜਕਾਂ ਤੋਂ ਲੰਘ ਜਾਣਾ, ਟਾ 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 ਕਰਕੇ ਚਲੇ ਜਾਣਾ, ਤੇ ਸਾਡੇ ਲੋਕ ਐਕਟਰ ਦੇਖੇ ਨਹੀਂ ਕਦੇ। ਉਹਨਾਂ ਕਹਿਣਾ ਲਓ ਜੀ ਐਕਟਰ ਹੈ, ਇਹਨੂੰ ਵੋਟਾਂ ਪਾ ਦਿਓ। ਜੇ ਸਾਡੇ ਮੁੰਡਿਆਂ ਨੇ ਕਿਤੇ ਗਲਤੀ ਨਾਲ ਕਹਿਣਾ ਸੰਨੀ ਦਿਓਲ ਨਾਲ ਹੱਥ ਮਿਲਾ ਲਿਆ ਤੇ ਦੋ ਦੋ ਦਿਨ ਹੱਥ ਹੀ ਨਹੀਂ ਧੋਤੇ, ਕਹਿੰਦੇ ਮੈਂ ਸੰਨੀ ਦਿਓਲ ਨਾਲ ਹੱਥ ਮਿਲਾਇਆ। ਲੇਕਿਨ ਸਵਾਲ ਇਹ ਹੈ ਕਿ ਕੀਤਾ ਕੀ ਉਹਨਾਂ ਨੇ? ਅਲਟੀਮੇਟ ਨੁਕਸਾਨ ਕਿਹਦਾ ਹੋਇਆ? ਨੁਕਸਾਨ ਗੁਰਦਾਸਪੁਰ ਦਾ। ਸਾਡੇ ਇਲਾਕੇ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ, ਕੋਈ ਵੱਡੀ ਮਿੱਲ, ਕੋਈ ਵੱਡਾ ਪਲਾਂਟ ਕੋਈ ਨਹੀਂ ਆਇਆ।